Hello guys, welcome to my new vlog. ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਣੇ। ਤੇ ਮੈਂ ਆਟਾ ਗੁੰਨਣ ਲੱਗੀ ਆ, ਚਾਹ ਚੂ ਆਪਾਂ ਪੀ ਲਈ ਆ ਤੇ ਸਵੇਰੇ ਸਵੇਰੇ ਠੰਡਾ ਹੈਗਾ ਇੱਥੇ, ਨਹੀਂ ਤਾਂ ਇੰਨੀ ਗਰਮੀ ਹੁੰਦੀ ਆ। ਬਾਕੀ ਦੁਪਹਿਰ ਤਾਂ ਗਰਮੀ ਹੋਈ ਜਾਣਾ, ਉਹ ਸਾਰਿਆਂ ਨੂੰ ਪਤਾ ਹੀ ਹੈ।
ਕੱਲ੍ਹ ਰਾਤੀ ਇੰਨੀ ਗਰਮੀ ਸੀ, ਅਸੀਂ ਕ- ਪੂਰੀ ਬਾਲਟੀਆਂ ਉਹਦੇ ਵਿੱਚ ਕੂਲਰ 'ਚ ਕਿੰਨੀਆਂ ਪੈ ਗਈਆਂ ਬਾਲਟੀਆਂ, ਪਰ ਬਈ ਪਾਣੀ ਸੁੱਕ ਗਿਆ।
ਗਰਮੀ ਬਹੁਤ ਹੁੰਦੀ ਹੈ।
ਬਹੁਤ ਗਰਮ ਲੱਗ ਰਿਹਾ ਸੀ।
ਹਾਂ, ਇੱਥੇ ਕਮਰੇ ਵੀ ਤਾਂ ਇੰਨੇ, ਹੁਣ ਤਾਂ ਕਮਰਿਆਂ 'ਚ ਬੜੇ ਰਹਿਣਾ ਇੰਨਾ ਗਰਮ ਲੱਗਣਾ। ਰਾਤ ਨੂੰ ਤਾਂ ਚਲੋ ਬਾਹਰ ਸੋ ਜਾ, ਥੋੜ੍ਹਾ ਬਹੁਤ ਠੀਕ ਲੱਗਦਾ। ਤੇ ਰਾਤ ਨੂੰ ਹੁਣ ਦਿਨੇ ਕੀ ਕਰਾਂਗੇ? ਦਿਨੇ ਤਾਂ ਕਮਰੇ ਦੇ ਅੰਦਰ ਘੁਟਨ ਜਿਹੀ ਰਹਿੰਦੀ ਆ ਤੇ ਕਮਰੇ ਵੀ ਸਾਡੇ ਤਪਦੇ ਆ ਨਾ ਬਹੁਤ ਜ਼ਿਆਦਾ ਇਸ ਲਈ। ਜਦੋਂ ਮੀਂਹ ਪੈਂਦਾ ਤਾਂ ਪਾਣੀ ਚੋਂਦਾ, ਜਦ ਗਰਮੀਆਂ ਪੈਂਦੀ ਤਾਂ ਫਿਰ ਉਹ ਮਤਲਬ ਗਰਮੀ ਬਹੁਤ ਲੱਗਦੀ, ਜਦੋਂ ਸਰਦੀਆਂ ਪੈਂਦੀ ਫਿਰ ਸਰਦੀ ਬਹੁਤ ਲੱਗਦੀ ਹੈ। ਅਬ ਇਹਨੂੰ ਕਮਰਿਆਂ ਦਾ ਹਾਲ ਵੀ ਇਹੀ ਹੁੰਦਾ, ਤੁਹਾਨੂੰ ਪਤਾ ਹੀ ਹੈ, ਹੈਗੇ ਵੀ ਨਾਲੇ ਰੈਂਟ ਤੇ। ਗਾਇਸ, ਮੈਂ ਪੋਚਾ ਪੁਚਾ ਲਾ ਕੇ ਹਟ ਚੁੱਕੀ ਹਾਂ ਤੇ ਬਸ ਹੁਣ ਨਹਾਉਣ ਜਾ ਰਹੀ ਹਾਂ। ਤੇ ਤੁਹਾਨੂੰ ਨਾ ਇੱਕ ਖੁਸ਼ਖਬਰੀ ਸੁਣਾਉਂਗੀ ਮੈਂ, ਤੇ ਤੁਸੀਂ ਸਾਰੇ ਇੱਕ ਖੁਸ਼ਖਬਰੀ ਜ਼ਰੂਰ ਸੁਣਿਓ। ਬਹੁਤ ਮਤਲਬ ਮੇਰੇ ਲਈ ਤਾਂ ਬਹੁਤ ਸਪੈਸ਼ਲ ਹੈਗੀ ਆ। ਜੋ ਨਹੀਂ ਸੀਗਾ ਉਹ ਆਪਣੇ ਕੋਲ ਆ ਗਿਆ ਤੇ ਤੁਹਾਨੂੰ ਦਿਖਾਵਾਂਗੇ। ਲਾਸਟ ਤੱਕ ਜ਼ਰੂਰ ਵੀਡੀਓ 'ਚ ਬਣੇ ਰਹੋ, ਤਾਂ ਬਸ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰਦੇ ਰਹੋ। ਗਾਇਸ, ਤੁਹਾਨੂੰ ਪਤਾ ਕਿ ਮੈਂ ਕਿਹਦੀ ਵਲੌਗ ਸਭ ਤੋਂ ਜ਼ਿਆਦਾ ਦੇਖਦੀ ਹਾਂ? ਮੈਨੂੰ ਉਹ ਉਹ ਕੁੜੀ ਬਹੁਤ ਅੱਛੀ ਲੱਗਦੀ ਹੈ, ਮਤਲਬ ਕਿ ਉਹਦੀ ਮੈਂ ਸਭ ਤੋਂ ਜ਼ਿਆਦਾ ਵਲੌਗ ਦੇਖਦੀ ਹਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਔਰ ਉਹਦੇ ਵਲੌਗ ਦੇਖ ਕੇ ਮੈਨੂੰ ਇਹ ਵੀ ਲੱਗਦਾ ਕਿ ਮੈਂ ਵੀ ਇੱਦਾਂ ਦੇ ਵਲੌਗ ਬਣਾਵਾਂ, ਤੇ ਮੈਨੂੰ ਬਹੁਤ ਪਸੰਦ ਹੈ। ਤਾਂ ਮੈਂ ਤੁਹਾਨੂੰ ਉਹ ਕੁੜੀ ਦਿਖਾਉਂਦੀ ਹਾਂ, ਉਹ ਕੁੜੀ ਹੈ ਕੌਣ ਜਿਹਦੇ ਮੈਂ ਵਲੌਗ ਦੇਖਦੀ ਹਾਂ। ਤੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਕਿੱਥੇ ਗਈ ਉਹਨੇ, ਇੱਧਰ ਆਊਗੀ। ਵਲੌਗ ਮੈਂ ਉਹਦਾ ਜ਼ਿਆਦਾ ਦੇਖਦੀ ਹਾਂ। ਤੇ ਆਹ ਦੇਖੋ, ਆ ਗਈ ਆ। ਆਹ ਕੁੜੀ ਨੂੰ ਤੁਸੀਂ ਜਾਣਦੇ ਹੋ, ਮੈਂ ਇਹਦਾ ਵਲੌਗ ਦੇਖਦੀ ਹਾਂ। ਇਹ ਜਿੱਤੇ ਆ ਗਈ ਮਹਿਰੂਨ ਡਰੈਸ 'ਚ। ਆ ਦੇਖੋ ਸਾਰੇ ਬੈਠੇ ਆ, ਮੈਂ ਇਹਦਾ ਹੀ ਵਲੌਗ ਜ਼ਿਆਦਾ ਦੇਖਦੀ ਆ।
ਉਹਦਾ ਨਾਮ ਦੱਸੋ।
ਤੁਸੀਂ ਇਹਦਾ ਨਾਮ ਕਮੈਂਟ ਕਰਕੇ ਦੱਸੋ ਇਹ ਕੌਣ ਆ, ਮੈਂ ਇਹਦਾ ਵਲੌਗ ਦੇਖਦੀ ਆ।
ਦੇਖੀਏ ਗਾਇਜ਼, ਇਹ ਕੀ ਕਰਦੀ ਪਈ ਅੰਦਰ ਇਹ ਚੋਰੀ ਛੁਪੇ। ਹਾਂ, ਕਾਹਦੀ ਤਿਆਰੀ ਹੋ ਰਹੀ ਹੈ?
ਰੋਟੀ ਖਾਂਦੀ।
ਸਾਰੀ ਦਿਹਾੜੀ ਭੈਣ ਚੋ ਕਰਨਾ ਕੁਛ ਹੈ ਨਹੀਂ, ਰੋਟੀ ਤਾਂ ਤੁਸੀਂ ਜਦੀ ਖਾ ਲੈਣੀ ਹੈ। ਹੈਂ?
ਤੁਸੀਂ ਖਾਂਦੇ ਨਹੀਂ ਰੋਟੀ? ਹੈ ਤੁਸੀਂ ਰੋਟੀ ਨਹੀਂ ਖਾਂਦੇ?
ਹਾਂ।
ਹੈ ਮੈਂ ਬਸ ਖਾਂਦੀ ਆ।
ਹਾਂ, ਕੀ ਗਰਮ ਕੀ ਕੀ ਧਰੇ ਚ?
ਹੈਂ। ਮਟਰ ਆਲੂ ਰਾਤੀ ਬਣਾਏ ਸੀ ਜਿਹੜੇ।
ਅੱਛਾ, ਤੇ ਯਾਰ ਹੁਣ ਗਰਮ ਕਰਨ ਦੀ ਤਾਂ ਕੋਈ ਲੋੜ ਹੀ ਨਹੀਂ, ਕਿ ਇੱਦਾਂ ਹੀ ਠੀਕ ਆ।
ਉਹ ਫਰਿੱਜ 'ਚ ਪਏ ਨੇ।
ਤੇ ਰੋਟੀਆਂ ਫਰਿੱਜ 'ਚ ਪਈਆਂ ਸੀ।
ਨਹੀਂ, ਰੋ- ਠੰਡੀ ਖਾਣੀ ਆ ਰੋਟੀ?
ਤੇ ਉਹ ਕੀ ਗਰਮ ਕਰਨ ਨੂੰ?
ਠੀਕ ਹੈ, ਨਹੀਂ ਕਰਦੀ ਮੈਂ ਆਪਣੀ।
ਆਹ ਦੇਖ ਲਓ ਜੀ ਇਹਦਾ ਹਾਲ।
ਮੈਂ ਆਪਣੀ ਬਸ ਕਰ ਲੈਣੀ, ਤੁਹਾਡੀ ਨਹੀਂ ਕਰਾਂਗੀ।
ਨਹੀਂ, ਫਿਰ ਮੇਰੀ ਵੀ ਕਰ।
ਕਿਉਂ? ਤੁਹਾਨੂੰ ਤੁਹਾਨੂੰ ਤਾਂ ਲੋੜ ਨਹੀਂ ਗਰਮ ਕਰਨ ਦੀ।
ਫਿਰ ਕਿਉਂ? ਆਹ ਦੇਖ ਲਓ ਜੀ, ਇਹ ਕੀ ਕਰਦੇ ਨੇ।
ਹਾਂ, ਮੈਂ ਰੋਟੀ ਬਣਾ ਕੇ ਦੇਤੀ ਇਹਨਾਂ ਨੂੰ, ਆ ਖਾਣ ਲੱਗਿਆ। ਦੇਖੋ, ਆ ਬੈਠੇ ਹੋਏ ਰੋਟੀ ਪਕੜ ਕੇ ਖਾਣ ਲੱਗੇ। ਤਾਂ ਮੈਂ ਰੋਟੀ ਰਾਟੀ ਬਣਾਤੀ ਹੈ ਤੇ ਉਧਰ ਕੁੰਡੀ ਲੱਗੀ ਹੈ, ਦੇਖਣਾ ਇੱਕ ਵਾਰੀ ਹੁਣ ਕਿਤੇ ਖੁੱਲ੍ਹਾ। ਆ ਦੇਖੋ, ਖੁੱਲ੍ਹਾ ਹੀ ਪਿਆ ਸਾਰਾ। ਇਹ ਤਾਂ ਚੋਰੀਆਂ ਦਾ ਵੀ ਡਰ ਇੰਨਾ ਹੁੰਦਾ ਬਹੁਤ ਜ਼ਿਆਦਾ। ਤੇ ਆ ਆ ਜਿੰਦਾ ਇੱਥੇ ਰੱਖ ਦਿੰਦੇ ਆ ਤੇ ਬਸ ਹੁਣ ਲੋਕ ਲਾ ਦਿੰਦੇ ਆ ਇੱਥੇ, ਫਟਾਫਟ ਲੋਕ ਲਾ ਤਾ ਮੈਂ ਕਿਹਾ।
ਚਲ ਗਾਇਸ, ਮੈਂ ਨਿੰਬੂ ਪਾਣੀ ਬਣਾਉਣ ਲੱਗੀ ਆ। ਦੇਖੋ, ਚੀਨੀ ਚਾਨੀ ਘੋਲ ਕੇ ਨਿੰਬੂ ਪਾਣੀ ਬਣਾ ਰਹੀ ਆ। ਤੇ ਬਾਹਰ ਦੇਖੋ ਕਿੰਨੀ ਧੁੱਪ ਆ, ਬਹੁਤ ਧੁੱਪ ਹੈ ਬਾਹਰ। ਮੈਂ ਤੁਹਾਨੂੰ ਦਿਖਾਨੀ ਆ, ਇੱਕ ਮਿੰਟ। ਬਾਹਰ ਕਿੰਨੀ ਧੁੱਪ ਆ, ਬਹੁਤ ਜ਼ਿਆਦਾ। ਆ ਦੇਖੋ, ਨਿੰਬੂ ਪਾਣੀ ਬਣਾ ਰਹੀ। ਆ ਦੇਖੋ, ਨਿੰਬੂ ਪਾਣੀ ਬਣਾ ਰਹੇ ਆ, ਚੀਨੀ ਘੋਲ ਰਹੀ ਸੀ। ਆ ਦੇਖੋ, ਫਟਾਫਟ ਨਿੰਬੂ ਪਾਣੀ ਬਣ ਜੂਗਾ। ਤੇ ਬਾਹਰ ਧੁੱਪ ਬਹੁਤ ਹੈ। ਗਾਇਸ, ਮੈਂ ਸੋ ਕੇ ਨਾ ਉੱਠ ਚੁੱਕੀ ਹਾਂ ਹੁਣ। ਮੈਂ ਨਾ ਬਹੁਤ ਜ਼ਿਆਦਾ ਨੀਂਦ ਆਈ ਹੋਈ ਸੀ, ਮੇਰੇ ਅੱਖਾਂ ਵੀ ਅਜੀਬ ਜਿਹੀ। ਅੱਜ ਮੈਂ ਤਿਆਰ ਵੀ ਨਹੀਂ ਹੋਈ ਕਿਉਂਕਿ ਮੈਂ ਸੁੱਤੀ ਪਈ ਸੀ, ਲੇਟ ਹੋ ਗਈ। ਤੇ ਹੁਣ ਤਾਂ ਮੈਂ ਤਿਆਰ ਹੋਣਾ ਨਹੀਂ। ਤੇ ਮੇਰੇ ਹਸਬੈਂਡ ਨਹਾਉਣ ਵਾਸਤੇ ਜਾ ਰਹੇ ਨੇ। ਮੈਂ ਪਾਣੀ ਪੂਣੀ ਸਾਰਾ ਭਰ ਲਿਆ ਵਾ ਤਾਂ ਟੂਟੀ ਚੱਲਦੀ ਵੀ ਹੈ। ਆ ਮੈਂ ਬੋਤਲਾਂ ਧੋਤੀਆਂ ਸੀ ਸਾਰੀਆਂ ਤੇ ਬੋਤਲਾਂ ਭਰੀਆਂ। ਆ ਦੇਖ, ਆ ਬੋਤਲਾਂ ਧੋਤੀਆਂ ਸੀ ਤੇ ਬੋਤਲਾਂ ਸਾਰੀਆਂ ਭਰੀਆਂ। ਮੈਂ ਕਿਹਾ ਫਿਰ ਪਾਣੀ ਦਾ ਕੋਈ ਪਤਾ ਨਹੀਂ ਹੁੰਦਾ, ਤੇ ਬੋਤਲਾਂ ਆਪਾਂ ਭਰ ਲਈਆਂ। ਤੇ ਬਾਹਰ ਦੇਖਦੇ ਹਾਂ ਕਿੱਦਾਂ ਦਾ ਹੈਗਾ। ਬਾਹਰ ਤਾਂ ਧੁੱਪ ਹਲੇ ਵੀ ਆ, ਦੇਖ, ਹਲੇ ਵੀ ਧੁੱਪ ਚੜੀ ਹੋਈ ਆ ਬਾਹਰ ਤਾਂ। ਆ ਦੇਖ, ਇੱਥੇ ਠੀਕ ਹੋ ਗਿਆ। ਤੇ ਇੱਧਰ ਦੇਖੋ, ਬਿਲਡਿੰਗ ਬਣਦੀ ਪਈ ਉਹਨਾਂ ਦੀ ਬਿਲਡਿੰਗ ਹਲੇ। ਆ ਦੇਖੋ, ਡੋਂਗਾ ਹੈਗਾ ਦਾਲ ਕੱਢਣ ਲਈ। ਮੈਂ ਹੁਣ ਦਾਲ ਬਣਾਉਣ ਲੱਗੀ ਹਾਂ। ਸਾਡੇ ਕੋਲ ਦਾਲ ਬਣੂਗੀ ਅੱਜ ਕੱਲ੍ਹ, ਸਬਜ਼ੀ ਬਣਾਈ ਸੀ ਤਾਂ ਹੁਣ ਮੈਂ ਦਾਲ ਬਣਾਉਣ ਲੱਗੀ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਦਾਲ ਬਣਾਉਣ ਲੱਗੀ ਹਾਂ। ਤੇ ਦਾਲ ਕਿੱਥੇ ਪਈ ਹੈ? ਆਹ ਦੇਖੋ, ਡੱਬੇ ਪਏ ਸਭ। ਬਾਲਟੀ 'ਚ ਦੇਖਦੀ ਹੈਗੀ ਪਿਆ ਵਾ। ਤੇ ਆਹ ਦੇਖੋ, ਆਹ ਹੈਗੀ ਮੂੰਗੀ ਮਸਰੀ ਦੀ ਦਾਲ। ਤੇ ਆਹ ਥੋੜ੍ਹਾ ਜਿਹਾ ਬੇਸਨ ਪਿਆ ਹੋਇਆ। ਤੇ ਆਪਾਂ ਕਪੂਰ ਕਪੂਰ ਜਲਾਉਂਦੇ ਆ, ਕਪੂਰ ਪਿਆ ਹੋਇਆ। ਤੇ ਆਪਾਂ ਅੱਜ ਦਾਲ ਬਣਾਵਾਂਗੇ। ਤੇ ਫਟਾਫਟ ਮੈਂ ਦਾਲ ਕੱਢ ਲੈਂਦੀ ਹਾਂ ਡੱਬੇ 'ਚ। ਆਹ ਦਾਲ ਖੋਲ ਕੇ ਕੱਢਦੀ ਹਾਂ। ਆਪਾਂ ਹੁਣ ਦਾਲ ਬਣਾਉਣੀ ਆ, ਦਾਲ ਕੱਢਾਂਗੇ। ਗਾਇਸ, ਆਪਾਂ ਦਾਲ ਕੱਢ ਲਈ ਮੂੰਗੀ ਮਸਰੀ, ਹੁਣ ਆਪਾਂ ਇਹੀ ਬਣਾਵਾਂਗੇ। ਤੇ ਫਟਾਫਟ ਦੂਜੇ ਕਮਰੇ 'ਚ ਜਾਂਦੇ ਹਾਂ ਤੇ ਦਾਲ ਬਣਾਉਣੀ ਆ। ਦਾਲ ਦੀ ਤਿਆਰੀ ਕਰਦੇ ਆ। ਮੰਜਾ ਵਿਛਿਆ ਹੋਇਆ ਬਾਹਰ, ਤੇ ਆਪਾਂ ਦਾਲ ਬਣਾਉਣੀ ਆ। ਤੇ ਮੈਂ ਦਾਲ ਧੋਣ ਵਾਸਤੇ ਜਾ ਰਹੀ ਹਾਂ। ਹਾਂਜੀ ਗਾਇਸ, ਤੁਹਾਨੂੰ ਪਤਾ ਹੁਣੇ ਮੈਂ ਦਾਲ ਧੋਣ ਗਈ ਸੀ ਟੂਟੀ, ਮੇਰੇ ਹਸਬੈਂਡ ਕਹਿੰਦੇ ਆ ਕਿ ਮਤਲਬ ਮੈਂ ਦੋ ਤਿੰਨ ਪਾਣੀ ਕੱਢ ਲਿਆ, ਮਤਲਬ ਖਾ ਦਾਲ ਨਾ ਥੋੜੀ ਚਿੱਟਾ ਚਿੱਟਾ ਜਿਹਾ ਨਿਕਲਦਾ ਨਾ ਉਹਦੇ ਵਿੱਚ, ਉਹ ਮੈਂ ਸਾਰਾ ਕੱਢ ਲਿਆ। ਤੇ ਉਹ ਪਤਾ ਕੀ ਕਹਿੰਦੀ ਆ, ਸਾਰਾ ਪ੍ਰੋਟੀਨ ਤਾਂ ਕੱਢ ਲਿਆ, ਹੁਣ ਦਾਲ ਨੂੰ ਕਿੰਨਾ ਧੋਏਂਗੀ? ਤਾਂ ਆਪਾਂ ਜਿੱਦਾਂ ਦਾਲ ਧੋਂਦੇ ਹਾਂ, ਪਾਣੀ ਬਿਲਕੁਲ ਸਾਫ਼ ਕਰਦੇ, ਕਹਿੰਦੇ ਪ੍ਰੋਟੀਨ ਕੱਢ ਲਿਆ, ਜਿਹੜੀ ਦਵਾਈ ਹੁੰਦਾ ਉਹਨੂੰ ਪ੍ਰੋਟੀਨ ਕਹੀ ਜਾਂਦੇ ਆ। ਮੈਂ ਕਿਹਾ ਹਾਏ ਰੱਬਾ, ਤੁਹਾਡਾ ਕੁਛ ਨਹੀਂ ਹੋ ਸਕਦਾ। ਕਹਿੰਦੇ ਸਾਰਾ ਪ੍ਰੋਟੀਨ ਤਾਂ ਕੱਢ ਲਿਆ, ਹੁਣ ਕਿੰਨਾ ਧੋਏਂਗੀ ਉਹਨੂੰ? ਮੈਨੂੰ ਇੰਨੀ ਹਾਸੀ ਆ ਰਹੀ ਨਾ ਬਹੁਤ ਜ਼ਿਆਦਾ। ਤੇ ਦੇਖ ਲਓ, ਬੰਦੇ ਨੂੰ ਹਾਲੇ ਕੁਛ ਨਹੀਂ ਪਤਾ। ਤੇ ਆਪਾਂ ਦਾਲ ਚੜਾ ਚੁੱਕੇ ਆ। ਦੇਖੋ ਦਾਲ, ਆ ਦਾਲ ਪੱਕ ਰਹੀ ਆ, ਦਾਲ ਬਣਾਵਾਂਗੇ। ਤੇ ਆ ਮੇਰੇ ਹਸਬੈਂਡ ਆ ਚੁੱਕੇ ਨੇ।
ਅੱਜ ਨਾ ਗਾਇਸ ਪਰੀ ਆਈ ਸੀਗੀ ਤੇ ਪਰੀ ਦੋ ਦਿਨ ਬਾਅਦ ਆ ਚੁੱਕੀ ਹੈ, ਕਿਉਂਕਿ ਗੱਲ ਇਹ ਹੈ ਕਿ ਉਹਨੇ ਨਾ ਚਿਪਸ ਦੇਖ ਲਏ ਨੇ। ਉਹ ਚਿਪਸ ਦੇਖ ਲਏ ਤੇ ਹੁਣ ਇਹ ਉਹ ਆ ਬਾਰ-ਬਾਰ ਆ ਕੇ ਦੇਖੀ ਜਾਂਦੀ ਕਿ ਚਿਪਸ ਕਿੱਥੇ ਆ, ਕਿੱਥੇ ਆ, ਕਿੱਥੇ ਆ। ਤੇ ਹੁਣ ਵੀ ਚਿਪਸ ਲੱਭੀ ਜਾਂਦੀ ਸੀ ਕਿ ਨਹੀਂ? ਹੁਣ ਵੀ ਚਿਪਸ ਲੱਭਦੀ ਸੀ ਉਹ। ਤੇ ਹਜੇ ਦੇਖਿਓ, ਇਹ ਬਾਹਰ ਆਓ, ਹਜੇ ਪਤਾ ਨਹੀਂ ਕੀ ਕਰਦੀ ਪਈ ਕੀ ਨਹੀਂ, ਤੇ ਆਪਾਂ ਫਿਰ ਦੇਖਾਂਗੇ।
ਫਿਰ ਆਊਗੀ।
ਅੱਜ ਮੈਂ ਵਲੌਗ ਕਿੱਦਾਂ ਦਾ ਬਣਾ ਰਿਹਾ, ਮੈਨੂੰ ਦੱਸਿਓ ਕਮੈਂਟ ਕਰਕੇ ਕਿ ਮੈਂ ਕਿਹੋ ਜਿਹਾ ਬਣਾ ਰਿਹਾ। ਪਰੀ ਦੇਖੀਏ ਕਿੱਥੇ ਗਾ ਉਹ। ਪਰੀ ਹਜੇ ਹਜੇ ਆਈ ਨਹੀਂ ਗੀ। ਉਹ ਆ ਕੇ ਨਾ ਚਿਪਸ ਲੱਭ ਰਹੀ ਆ। ਹੁਣ ਦੇਖੋ, ਪਹਿਲਾਂ ਚਿਪਸ ਨਾ ਇੱਥੇ ਪਏ ਸੀਗੇ, ਇੱਥੇ ਚਿਪਸ ਪਏ ਸੀਗੇ, ਇੱਥੋਂ ਚੱਕ ਕੇ ਅਸੀਂ ਪਰੇ ਕਰਤੇ। ਹੁਣ ਪਰੇ ਕਰਤੇ, ਉਹ ਬਾਰ ਬਾਰ ਆ ਕੇ ਦੇਖਦੀ ਪਈ ਹੈ ਕਿ ਚਿਪਸ ਗਏ ਕਿੱਥੇ, ਕਿੱਥੇ ਗਏ। ਇਹ ਸਭ ਕੰਮ ਆ ਜੋਤੀ ਦੇ। ਇਹ ਜੋਤੀ ਦੇ ਸਕੀਮ ਲੜਾਈ ਕੇ ਕਹਿੰਦੇ ਇਸ ਪਾਸੇ ਕਰ ਦੋ।
ਹਾਂ, ਪਤਾ ਮਾਂ ਪਿਓ ਸਾਰਾ ਕੁਝ ਲਿਆ ਕੇ ਦਿੰਦੇ ਬੱਚੇ।
ਹਾਂ, ਉਹ ਗੱਲ ਪਤਾ ਕੀ ਫਿਰ, ਉਹ ਬੱਚੇ ਇੱਕ ਠੀਕ ਹੈ, ਇੱਕ ਹੱਦ ਤੱਕ ਠੀਕ ਆ, ਪਰ ਜ਼ਿਆਦਾ ਨਹੀਂ। ਗਈ ਆ, ਆ ਗਈ ਹੈ, ਦੇਖ ਲਓ। ਕਿਉਂ ਕਿਹਾ ਸੀਗਾ ਨਹੀਂ ਮੈਂ, ਆ ਗਈ ਕਿ ਨਹੀਂ? ਪਰੀ ਕੀ ਲੈਣਾ ਹੀ ਆ, ਕੀ ਖਾਣਾ?
ਆਲੂ ਚਿਪ।
ਸੁਣਦੇ ਆ, ਕੀ ਖਾਣਾ?
आने थे।
ਆਲੂ ਚਿਪ।
कहाँ पड़े हैं,
कहाँ पड़े थे अभी, कहाँ पड़े थे?
कहाँ पड़े ये बता, कहाँ पड़े हैं?
ऐसे पता नहीं है।
तो फिर फिर कहाँ से खाएगा आलू चिप्स? तो क्यों मैं क्या ਸੀ ਕਿ ਨਹੀਂ ਦੱਸੋ। ਬਸ ਇੱਕ ਵਾਰ ਗੇਜ ਪੈ ਗਈ ਤੇ ਫਿਰ ਬੱਚਿਆਂ ਦਾ ਬਸ ਇਹੀ ਕੰਮ। ਹਰਕਤਾਂ ਦੇਖੋ, ਹਰਕਤਾਂ ਦੇਖਿਓ ਇਹਦੀ।
मुर्गी है तो मुर्गी तो तेरा लेग पीस बना के खाना पड़ेगा।
ਇਹ ਉੱਦਾਂ ਦੇਖੋ ਸਾਰੀ ਦਿਹਾੜੀ ਇਹਨੇ ਆ ਕੇ ਬਿਲਕੁਲ ਨਹੀਂ ਆਉਣਾ, ਪਰ ਸ਼ਾਮ ਨੂੰ ਮੈਨੂੰ ਪਤਾ ਕਿ ਜਦੋਂ ਆ ਜਾਣਾ ਤੇ ਇਹਨੇ ਫਿਰ ਆ ਜਾਣਾ।
ਡੈਡੀ ਆਣਾ ਪਿਆ, ਡੈਡੀ ਦੇ ਮਗਰ ਮਗਰ ਆ ਜਾਓ।
ਹਾਂ, ਜਦ ਡੈਡੀ ਆਉਣਗੇ ਫਿਰ ਆ ਜੂਗੀ, ਅਦਰਵਾਈਜ਼ ਨਹੀਂ ਆਊਗੀ। ਉਹਨੂੰ ਪਤਾ ਕਿ ਆਉਣਗੇ ਤਾਂ ਕੁਝ ਖਾਣ ਨੂੰ ਲੈ ਕੇ ਆਉਣਗੇ ਦਾਦੂ।
ਚਿਪਸ ਲੈ ਕੇ ਆ।
ਪਰੀ ਕੀ ਖਾਣਾ?
ਆਲੂ ਚਿਪ।
ਪਰੀ ਕੀ ਖਾਣਾ?
ਆਲੂ ਚਿਪ।
ਪਹਿਲੇ ਬੋਲ ਲਾਈਕ ਕਰੋ, ਸਬਸਕ੍ਰਾਈਬ ਕਰੋ, ਬੋਲ।
ਇਹ
ਲਾਈਕ ਕੇ ਚਾਹੀਏ।
ਗਾਇਜ਼ ਹੁਣ ਇਹ ਪੀ ਰਹੀ ਹੈ ਚਾਹ। ਚਾਹ ਦੇ ਨਾਲ ਚਿਪਸ ਖਾ ਕੇ ਹਟੀ ਹੈ। ਚਿਪਸ ਹੈਗੇ ਪਲੇਟ 'ਚ, ਆਹ ਦੇਖੋ ਪਏ ਆ, ਤੇ ਆਹ ਟਮਾਟਰ ਪਏ ਆ, ਪਿਆਜ਼ ਪਏ ਨੇ। ਕੀ ਬਣਾ ਰਹੀ ਹੈ?
ਦਾਲ
ਕਿਹਦੀ?
ਮੂੰਗੀ ਮਸਰੀ।
ਮੂੰਗੀ ਮਸਰੀ ਦਾਲ। ਉਹ ਪਿੱਛੇ ਦੇਖੋ ਜੀ ਨਵੀਂ ਭਾਬੀ ਆ, ਆਹ ਆ ਗਈ ਪਰੀ ਆ ਗਈ, ਲੈ ਆਹ ਦੋਨੋਂ ਆ ਗਈ ਹੈ।
ਤੇ ਉਹਦੀ ਕੁੜੀ ਹੈ।
ਉਹ ਠੀਕ ਆ, ਉਹ ਦੂਜੀ ਸਹੀ ਨਹੀਂ ਹੈਗੀ। ਆਹ ਦੇਖੋ ਲੈ, ਆਹ ਕੀ ਕਰਨ ਲੱਗੀ ਹੈ, ਲੈ ਕੱਪ ਚੱਟਣ ਲੱਗੀ ਹੋਈ ਹੈ। ਲੈ ਇਹ ਆ ਲਓ ਜੀ।
ਗਾਇਸ ਆ ਦੇਖੋ, ਮੈਂ ਚੌਲ ਬਣਾਉਣ ਲੱਗੀ ਆ ਤੇ ਆਹ ਦਾਲ ਬਣਾ ਕੇ ਰੱਖਤੀ ਆ ਮੂੰਗੀ ਮਸਰੀ ਦੀ। ਤੇ ਨਾਲ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੱਸਣੀ ਸੀ, ਮੈਂ ਦੱਸਦੀ ਆ। ਤੇ ਨਾ ਅਸੀਂ ਸੈਕਿੰਡ ਹੈਂਡ ਫੋਨ ਲੈ ਕੇ ਆਏ ਆ, ਤੇ ਸੈਕਿੰਡ ਹੈਂਡ ਫੋਨ ਲੈ ਕੇ ਆਏ ਆ ਤਾਂ ਉਹ ਫੋਨ ਠੀਕ ਹੈ, ਵਧੀਆ ਸੈਮਸੰਗ ਦਾ ਹੈਗਾ ਤੇ ਫੋਨ ਅੱਛਾ ਹੈ। ਵੀਡੀਓ ਕੁਆਲਿਟੀ ਦੱਸੋ ਕਿਵੇਂ ਦੀ ਹੈ ਅੱਜ ਦੀ ਵੀਡੀਓ, ਕਿਉਂਕਿ ਅਸੀਂ ਫੋਨ ਕਿੰਨੇ ਦਾ? ਤਿੰਨ ਹਜ਼ਾਰ ਪੈਂਤੀ ਸੌ ਦਾ ਲੈ ਕੇ ਆਏ ਸੀ।
ਉਹਨੂੰ ਪੰਦਰਾਂ ਸੌ ਰੁਪਏ ਪਹਿਲੇ ਦਿੱਤਾ ਤੇ ਉਹਨੂੰ ਕਿਹਾ ਕਿ ਦੋ ਹਜ਼ਾਰ ਤੈਨੂੰ ਹੌਲੀ ਹੌਲੀ ਕਰਕੇ ਦੇ ਦਾਂਗੇ।
ਹਾਂ।
ਬਾਕੀ ਇਹ ਕਿ ਪਰ ਹੌਲੀ ਹੌਲੀ ਕਰਕੇ ਲੈ ਕੇ ਆਏ ਹਾਂ ਅਸੀਂ।
ਹਾਂ, ਤਾਂ ਅਸੀਂ ਫੋਨ ਫੋਨ ਲੈ ਕੇ ਆ ਚੁੱਕੇ ਹਾਂ ਤੇ ਬਸ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸਾਡੇ ਕੋਲ ਫੋਨ ਆ ਗਿਆ, ਸੈਕਿੰਡ ਹੈਂਡ ਹੀ ਆਇਆ, ਆ ਗਿਆ। ਤਾਂ ਅਸੀਂ ਹੁਣ ਆਪਦੇ ਮਤਲਬ I D ਉਡੀ ਇਹਦੇ ਵਿੱਚ ਸਾਰੀ ਕਰ ਲਈ ਸੀ, ਸਾਰਾ ਕੁਛ ਕਰ ਲਿਆ ਵਾ। ਹੈਂ, ਅਸੀਂ ਫੋਨ ਫੋਨ ਲੈ ਆਏ ਸੀ ਅੱਜ ਤੇ ਬਹੁਤ ਜ਼ਿਆਦਾ ਮੈਂ ਖੁਸ਼ ਹਾਂ, ਸੈਕਿੰਡ ਹੈਂਡ ਫੋਨ ਆ ਗਿਆ। ਤੇ ਵੀਡੀਓ ਕੁਆਲਿਟੀ ਕਿੱਦਾਂ ਦੀ ਉਹ ਤੇ ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ ਕਿ ਵਧੀਆ ਲੱਗਿਆ ਫੋਨ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਸਾਰਿਆਂ ਨੂੰ।
ਇਹੀ ਖੁਸ਼ਖਬਰੀ ਸੀਗੀ।
ਹਾਂ, ਤੁਸੀਂ ਸਾਰਿਆਂ ਨੂੰ ਸਾਡਾ ਫੋਨ ਕਿਵੇਂ ਲੱਗਿਆ, ਵੀਡੀਓ ਕੁਆਲਿਟੀ ਕਿਵੇਂ, ਤੁਸੀਂ ਸਾਰਿਆਂ ਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ।
ਤੇ ਫੋਨ ਦਾ ਮਾਡਲ ਹੈਗਾ Samsung Galaxy A twenty one S, ਇਹ ਵਾਲਾ ਮਾਡਲ ਆ।
ਹਾਂ, ਫੋਨ ਫੋਨ ਵਧੀਆ ਹੈ, ਕੁਆਲਿਟੀ ਵੀ ਵਧੀਆ ਲੱਗੀ ਸਾਨੂੰ।
ਸੈਕ ਤੇ ਬਾਕੀ ਦੱਸੋ ਵੀਡੀਓ ਕੁਆਲਿਟੀ ਕਿਹੋ ਜਿਹੀ ਹੈ, ਆਵਾਜ਼ ਕਿਹੋ ਜਿਹੀ ਹੈ, ਬਾਕੀ ਸਭ ਕਿਹੋ ਜਿਹਾ।
ਅੱਜ ਅੱਜ ਦੀ ਵੀਡੀਓ ਸਾਡੇ ਫੋਨ 'ਚ ਬਣੀ ਹੋਈ ਹੈ, ਅਸੀਂ ਆਪਦੇ ਫੋਨ 'ਚ ਬਣਾਈ ਅੱਜ ਦੀ।
ਇਹੀ ਫੋਨ ਫਿਰ ਸੀਗਾ, ਸੈਕਿੰਡ ਹੈਂਡ ਸੀਗਾ ਵੈਸੇ, ਪੰਦਰਾਂ ਸੌ ਰੁਪਏ ਨੂੰ ਦੇ ਤਾ, ਬਾਕੀ ਦੋ ਹਜ਼ਾਰ ਉਹਨੂੰ ਕਿਹਾ ਕਿ ਹੌਲੀ ਹੌਲੀ ਕਰਕੇ ਤੈਨੂੰ ਦੇ ਦਾਂਗੇ, ਕਿ ਚੱਲ ਇਹ ਕਿ ਇਸ ਕਰਕੇ ਫਿਰ ਲੈ ਜਾਂਦਾ।
ਹਾਂ, ਤੋ ਫੋਨ ਬਹੁਤ ਮਤਲਬ ਕਿ ਪਹਿਲਾਂ ਉਹ ਜ਼ਿਆਦਾ ਰੇਟ ਦੱਸਦਾ ਪਿਆ ਸੀ ਚਾਰ ਹਜ਼ਾਰ ਪੈਂਤਾਲੀ ਸੌ ਦਾ, ਤਾਂ ਇਹਨਾਂ ਨੇ ਡਨ ਕਰਤਾ ਸੀ ਤਿੰਨ ਹਜ਼ਾਰ ਜਾਂ ਪੈਂਤੀ ਸੌ ਦਾ ਆਪਾਂ ਫੋਨ ਲੈਣਾ, ਇਸ ਤੋਂ ਜ਼ਿਆਦਾ ਨਹੀਂ ਲੈਣਾ, ਪਰ ਉਹ ਜ਼ਿਆਦਾ ਦੱਸ ਰਿਹਾ ਸੀ। ਪਰ ਉਹਨਾਂ ਨੇ ਫਿਰ ਫੋਨ ਕਰਕੇ ਕਹਿਤਾ ਸੀ ਕੋਈ ਨਾ ਲੈ ਜਾਓ ਤੁਸੀਂ, ਤੇ ਫੋਨ ਲੈ ਕੇ ਆ ਚੁੱਕੇ ਨੇ ਤੇ ਅਸੀਂ ਉਹਦੇ ਵਿੱਚ ਹੀ ਵੀਡੀਓ ਬਣਾ ਰਹੇ ਹਾਂ ਅੱਜ।
ਤੇ ਸਾਈਡ ਦੇ ਉੱਪਰ ਆਹ ਫੋਟੋ ਦੇਖ ਲਓ, ਆਹ ਫੋਨ ਦੇਖੋ, ਆਹ ਫੋਨ ਦੀ ਇੱਧਰ ਇੱਧਰ
ਆਹ ਸਾਈਡ ਦੇ ਉੱਪਰ ਫੋਟੋ ਆਪਾਂ ਲਾ ਰਹੇ ਹਾਂ ਤੇ ਤੁਸੀਂ ਫੋਟੋ ਦੇਖ ਲਿਓ।
ਹਾਂ, ਆਹ ਫੋਨ ਆ ਆਹ ਵਾਲਾ, ਠੀਕ ਆ ਜੀ।
ਹਾਂ, ਠੀਕ ਹੈ।
ਤੇ ਫੋਨ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ। ਤੁਸੀਂ ਇੱਕ ਇੱਕ ਮਿੰਟ ਵੀਡੀਓ ਦੇਖਦੇ ਹੋ ਤੇ ਪਲੀਜ਼ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਤੇ ਓਕੇ ਬਾਏ।